ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਮਨਦੀਪ ਕੌਰ ਹੈ ਅਸੀਂ ਪਿੰਡ ਭਲਾਈਆਂ ਨਾਲ ਦੇ ਰਹਿਣ ਵਾਲੇ ਆ ਜਿੱਦਾਂ ਕਿ ਆਪਣੀ ਪਹਿਲੀ ਵੀਡੀਓ ਨੂੰ ਸਾਰੇ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਤੇ ਮੈਂ ਤੁਹਾਨੂੰ ਦੱਸਦਾ ਹਾਂ ਜੀ ਆਪਾਂ ਇੱਕ ਅਾ ਜੱਟ ਜ਼ਿਮੀਦਾਰ ਫੈਮਿਲੀ ਚੋਂ ਬਿਲੋਂਗ ਕਰਦੇ ਆ ਜੀ ਖੇਤੀ ਕਰਦੇ ਆ ਠੀਕ ਹੈ ਜੀ ਤੇ ਬੱਕਰੀਆਂ ਦਾ ਸ਼ੌਂਕ ਹੈ ਆਪਾਂ ਨੂੰ ਇਸ ਲਈ ਆਪਾਂ ਬੱਕਰੀਆਂ ਰੱਖੀਆਂ ਕਈ ਭੈਣ ਭਰਾ ਕਹਿੰਦੇ ਸੀ ਕਿ ਤੂੰ ਬੱਕਰੀਆਂ ਵਾਲੀ ਨਹੀਂ ਲੱਗਦੀ ਨਾ ਤੇਰੀ ਅੰਗਰੇਜ਼ੀ ਦੇ ਲਫ਼ਜ਼ ਦੱਸਦੇ ਆ ਤਾਂ ਜੀ ਪੜੇ ਲਿਖੇ ਵੀ ਹੈਗੇ ਆ ਪਰ ਬੱਕਰੀਆਂ ਦਾ ਸ਼ੌਂਕ ਹੈ ਜੀ ਆਪਾਂ ਨੂੰ ਇਸ ਲਈ ਆਪਾਂ ਰੱਖਿਆ ਤੇ ਕੰਮ ਇਹ ਸਬਰ ਵਾਲਾ ਹੀ ਹੈ ਤੇ ਸਬਰ ਨਾਲ ਹੀ ਕਰਨਾ ਪੈਂਦਾ ਕਿਉਂਕਿ ਸਿਆਣੇ ਕਹਿੰਦੇ ਜਿਹੜੇ ਤੱਤਾ ਖਾਂਦੇ ਉਹਨਾਂ ਦਾ ਮੂੰਹ ਮੱਚਦਾ ਹੀ ਮੱਚਦਾ ਹਮੇਸ਼ਾ ਤੇ ਨਾਲ ਨਾਲ ਆਪਾਂ ਹੋਰ ਵੀ ਇੱਕ ਦੋ ਜਿਹੜੇ بزਨਸ ਸ਼ੁਰੂ ਕੀਤੇ ਆ ਜੀ ਜਿਵੇਂ ਕਿ ਚਾਰ ਬਣਾਉਣੇ ਆ ਮਰਬੇ ਬਣਾਉਣੇ ਆ ਤੇ ਆਪਾਂ ਇਸ ਤਰੀਕੇ ਦੇ ਵੀ ਕੰਮ ਨਾਲ ਨਾਲ ਸ਼ੁਰੂ ਕਰੇ ਤਾਂ ਕਿ ਜਿਹੜੀ ਇਨਕਮ ਹੈ ਆਪਣੀ ਵਧੀਆ ਹੋ ਸਕੇ ਆਪਣੀਆਂ ਸਸੀਕਲ ਜੀ ਮੇਰਾ ਨਾਮ ਰਮਨਦੀਪ ਕੌਰ ਹੈ ਅਸੀਂ ਪਿੰਡ ਭਲਾਈਆਂ ਨਾਲ ਦੇ ਰਹਿਣ ਵਾਲੇ ਆ ਜਿੱਦਾਂ ਕਿ ਆਪਣੀ ਪਹਿਲੀ ਵੀਡੀਓ ਨੂੰ ਸਾਰੇ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਤੇ ਮੈਂ ਤੁਹਾਨੂੰ ਦੱਸ ਦੇਈ ਆਪਾਂ ਇੱਕ ਚੰਚ ਜ਼ਿੰਮੇਦਾਰ ਫੈਮਿਲੀ ਚੋਂ ਬਿਲੋਂਗ ਕਰਦੇ ਆ ਜੀ ਖੇਤੀ ਕਰਦੇ ਆ ਠੀਕ ਹੈ ਜੀ ਤੇ ਬੱਕਰੀਆਂ ਦਾ ਸ਼ੌਕ ਹੈ ਆਪਾਂ ਨੂੰ ਇਸ ਲਈ ਆਪਾਂ ਬੱਕਰੀਆਂ ਰੱਖੀਆਂ ਕਈ ਭੈਣ ਭਰਾ ਕਹਿੰਦੇ ਸੀ ਕਿ ਤੂੰ ਬੱਕਰੀਆਂ ਵਾਲੀ ਨਹੀਂ ਲੱਗਦੀ ਇਹ ਨਾ ਤੇਰੀ ਅੰਗਰੇਜ਼ੀ ਦੇ ਲਫ਼ਜ਼ ਦੱਸਦੇ ਆ ਤਾਂ ਜੀ ਪੜ੍ਹੇ